ਇਹ ਨਾ ਫੇਂਗ ਦੇ ਪਰਾ ਮਾਟੀ ਸਾਡੇ ਮਾਰੋ ਜੀ ਗਾਇਕ ਲਈ ਆ ਇਹ ਮਰਨ ਹੋਰਾਈ ਬਣਾ ਦੇ ਚੜਦੀ ਕਲਾ ਲੋਕਾਂ ਦਾ ਕੰਮ ਕਰੋ ਪੜਾ ਦੋ ਤੇ ਕਿਸ ਨੂੰ ਨਾ ਨਾ ਕਰੋ ਜਿਹੜਾ ਵੀ ਆ ਜਾਂਦਾ ਕਾਂਗਰਸੀ ਆ ਜਾਏ ਕੱਲ ਹੀ ਆ ਜਾਏ ਸਭ ਨੂੰ ਜੀ ਆਣੂ ਗੈਂਗਸਟਰ ਵਾਜ ਦਾ ਨਾਂ ਵਿੱਚ ਚੱਲ ਰਿਹਾ ਸੀ ਉਹ ਵੇਖੋ ਜੋ ਮਰਜੀ ਕੋਈ ਕਹਿੰਦਾ ਰੇ ਉਹਦੇ ਸਾਹਮਣ ਜਿਹੜੇ ਹੈਗੇ ਉਹ ਫਿਰ ਯਾਹਰ ਕਰਦੇ ਫਿਰ ਅਸੀਂ ਵੀ ਹੈਗੇ ਸਾਡੀ ਤੇ ਪਾਰਟੀ ਜਿਹੜੀ ਐਵੇਂ ਆਮ ਆਮ ਪਾਰਟੀ ਆ ਕੋਈ ਕਿਸੇ ਨਾ ਕੋਈ ਇਲਾਕਾ ਦੇਖਨੀ ਸਾਡਾ ਹੈਗਾ ਜਿਹੜੀ ਗੈਂਗਸਟਰ ਇਹ ਤਾਂ ਪਹਿਲਾਂ ਹੀ ਪੈਦਾ ਹੋ ਚੁੱਕੇ ਸੀ ਤੇ ਕੀ ਇਹ ਤੁਹਾਡੇ ਤੇ ਕਿਉਂ ਮੜਿਆ ਜਾ ਰਿਹਾ ਸੀ ਇਹ ਫਿਰ ਹੁਣ ਗਲਤ ਐ ਜੋ ਮਰਜੀ ਮੜੀ ਜਾ ਬੋਲਣ ਦੀ ਗੱਲ ਐ ਜੋ ਮਰਜੀ ਬੋਲਣ ਕਿਸੇ ਨੀ ਜ਼ਬਾਨ ਥੋੜੀ ਫੜਨੇ ਨੇ ਨਾ ਸਾਡੀ ਫੜ ਲੈਣੇ ਉਹਦੇ ਫੜਨੇ ਪਰ ਸਾਡਾ ਆਮ ਪਾਰਟੀ ਆ ਅਸੀਂ ਆਮ ਪਾਰਟੀ ਦਾ ਕੰਮ ਕਰਾਂਗੇ ਆਮ ਪਾਰਟੀ ਨਾ ਰਵਾਂਗੇ ਜੇ ਪਹਿਲਾ ਜਿਹੜਾ ਆਮ ਹੀ ਜਿਹੜਾ ਚੱਲਦਾ ਰਿਹਾ ਚੋਣ ਪ੍ਰਚਾਰ ਦੇ ਵਿੱਚ ਵੀ ਹੰਕਾਰ ਦੇ ਪਰਿਵਾਰ ਬੋਦ ਲੜਾਈ ਆ ਲੱਗਦਾ ਕਿ ਅੱਜ ਜਿੱਤ ਹੋਈ ਹੈ ਹਾਂਜੀ ਹਾਂਜੀ ਇਹ ਹੰਕਾਰ ਉਹਦਾ ਜੀ ਉਹਦੇ ਅੱਗੇ ਆ ਤੁਹਾਨੂੰ ਵਧਾਈਆਂ ਦੀ ਬਾਕੀ ਸਭ ਤੋਂ ਆਂਦਾ ਸੀ ਵੀ ਮੈਂ ਗੁਰਦੇਵ ਸਿੰਘ ਨਾਲ ਦੇ ਮੋਢੇ ਤੋਂ ਗੋਡਾ ਦੇਣਾ ਉਹ ਬਾਬੇ ਬੁੱਢਾ ਸਾਹਿਬ ਨੇ ਇਹਨੂੰ ਬਚਾਇਆ ਤਾਂ ਹੁਣ ਉਹਦੀ ਉਹਦੀ ਟੌਣ ਤੇ ਆ ਗਿਆ ਇੱਕ ਤਾਂ ਕਾਂਗਰਸ ਨੂੰ ਆਪਣਾ ਹੰਕਾਰ ਲੈ ਕੇ ਬਹਿ ਗਿਆ ਦੂਜਾ ਉਹਨਾਂ ਦੀ ਬੋਲੀ ਲੈ ਕੇ ਬੈਗੀ ਤੇ ਜਿਹਾ ਜਿਸ ਤਰ੍ਹਾਂ ਦਾ ਤੁਹਾਨੂੰ ਪਤਾ ਕਿ ਰੰਧਾਵਾ ਸਾਹਿਬ ਨੇ ਗੁਰਦੀਪ ਸਿੰਘ ਰੰਧਾਵਾ ਨੇ ਆਪਣੇ ਇਥੇ ਢਾਈ ਸਾਲ ਤੋਂ ਲੋਕਾਂ ਦੇ ਵਿੱਚ ਵਿਚਰਦੇ ਪਏ ਹਲਕੇ ਵਿਚਰ ਕੇ ਹਰ ਇੱਕ ਦਾ ਦੁੱਖ ਸੁੱਖ ਉਹਨਾਂ ਦੇ ਵਿੱਚ ਸ਼ਾਮਿਲ ਹੋਏ ਉਹਦਾ ਸਾਨੂੰ ਬਹੁਤ ਸਾਥ ਮਿਲਿਆ ਕਹੇ ਕਿ ਆਪ ਆਪੀ پارٹی ਵੱਲੋਂ ਗੁੰਡਾਗਰਦੀ ਕੀਤੀ ਗਈ ਹੈ ਕਾਂਗਰਸ ਵਾਲੇ ਕਹਿ ਰਹੇ ਸੀ ਪਰ ਇਸ ਵਕਤ ਜਿਹੜੀ ਉਹ ਉਹਨਾਂ ਦੀ ਗੁੰਡਾਗਰਦੀ ਜਿਹੜੀ ਉਹ ਹਾਰ ਦੇ ਵਿੱਚ ਜਿਹੜੀ ਉਹ ਕਨਵਰਟ ਹੋ ਗਈ ਕੀ ਕਹਣਾ ਜਾਊ ਦੇਖੋ ਜੀ ਉਹ ਤਾਂ ਇੱਕ ਬਖਲਾੜ ਸੀ ਉਹਨਾਂ ਦੀ ਉਹਨਾਂ ਨੇ ਬਖਲਾੜ ਤੇ ਜੋ ਉਹਨਾਂ ਦੇ ਮੂੰਹ ਚਾਹੀਦਾ ਸੀ ਉਹ ਬੋਲੀ ਜਾਂਦੇ ਸੀ ਹੁਣ ਤੇ ਸਭ ਕੁਝ ਝੜ ਹੋ ਗਿਆ ਕਿ ਇਹ ਗੈਂਗਸਟਰਵਾਦ ਹੈ ਜਾਂ ਕੁਝ ਹੋ ਰਿਹਾ ਹੈ ਆਮ ਆਦਮੀ ਲੋਕ ਹੈ ਸਾਰੇ ਆਮ ਆਦਮੀ ਹੈ ਉਹ ਨਹੀਂ ਚਾਹੁੰਦੇ ਕਿ ਅਸੀਂ ਹੰਕਾਰ ਦੇ ਵਿੱਚ ਜੀਏ ਲੋਕਾਂ ਲੋਕੀ ਚਾਹੁੰਦੇ ਕਿ ਸਾਨੂੰ ਪਿਆਰ ਮਿਲੇ ਪਿਆਰ ਨਾਲ ਸਾਨੂੰ ਕੋਈ ਡੀਲ ਕਰੇ ਉਹ ਤੁਹਾਡੇ ਸਾਹਮਣੇ ਹੈ